ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਵੀ ਮਿੱਤਰੋ, ਆਪਣੇ ਫਾਰਮ ਤੋਂ ਇੱਕ ਫੇਰ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆ। ਦਸ ਤਰੀਕ ਆ ਆਪਣਾ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ। ਜੇ ਗੱਲ ਕਰ ਲਈਏ ਇਹ ਮਹੀਨੇ ਦੀ, ਆਪਾਂ ਦੂਜੀ ਵੀਡੀਓ ਬਣਾਉਣ ਲੱਗੇ ਆ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਲੈ ਪਹਿਲਾਂ ਆਪਾਂ ਐਡਰੈਸ ਬੋਲ ਦਈਏ। ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ, ਨੇੜੇ ਲਹਿਰਾ ਗਾਗਾ। ਕਿਸੇ ਵੀ ਭਰਾ ਨੇ ਕੋਈ ਪਸ਼ੂ ਖਰੀਦਣਾ ਹੁੰਦਾ ਤਾਂ ਤੁਸੀਂ ਆਪਣੇ ਨੰਬਰ ਤੇ ਫੋਨ ਕਰਕੇ ਆ ਸਕਦੇ ਹੋ, ਦੇਖ ਕੇ ਪਰਖ ਕੇ ਲਿਜਾ ਸਕਦੇ ਹੋ। ਕੁਆਲਿਟੀ ਆਪਣੇ ਲਵੇ ਬਹੁਤ ਭਰਾ ਪਹਿਲਾਂ ਤੋਂ ਜੁੜੇ ਹੋਏ ਆ। ਕੁਆਲਿਟੀ ਤੁਹਾਨੂੰ ਪਤਾ ਵੀ ਆਪਣੇ ਲਵੇ ਉੱਚ ਚੋਟੀ ਦੀ ਹੁੰਦੀ ਆ ਹਮੇਸ਼ਾ। ਕੋਈ ਵੀ ਚੀਜ਼ ਆਪਾਂ ਦੱਸ ਕੇ ਦੇ ਦਾਂਗੇ, ਨਾ ਕਰਕੇ ਵੀ ਰੱਬ ਨਾ ਚਾਹੁੰਦਾ ਹੋਇਆ ਕਦੇ ਹੋ ਸਕਦਾ ਵੀ ਕਦੇ ਕੋਈ ਗੱਲਬਾਤ ਐਦਾਂ ਦੀ ਹੋ ਜਾਣੀ। ਆਪਾਂ ਬਹੁਤ ਧਿਆਨ ਰੱਖਦੇ ਆ ਆਪਣੇ ਗਾਹਕ ਦਾ। ਗਾਹਕ ਨੂੰ ਆਪ ਘਾਟਾ ਝੱਲ ਲਾਂਗੇ, ਪਰ ਕਦੇ ਮਾੜੀ ਚੀਜ਼ ਆਪਣੇ ਫਾਰਮ ਤੋਂ ਸੋਚਿਆ ਨਹੀਂ ਵੀ ਆਪਾਂ ਗਲਤ ਵੇਚੀਏ, ਹਨਾ। ਪਰ ਕਦੇ ਜਾਣ ਬੁੱਝ ਕੇ ਕਿਸੇ ਨਾਲ ਧੋਖਾ ਨਹੀਂ ਕੀਤਾ। ਪਰ ਸਾਹਾਂ ਵਾਲੀਆਂ ਚੀਜ਼ਾਂ ਨੇ ਕਦੇ ਇਹਨਾਂ ਨਹੀਂ ਚੰਗਾ ਕਹਾਉਣਾ, ਇਹਨਾਂ ਨਹੀਂ ਮਾੜਾ। ਆਪਣੇ ਤਾਂ ਆਪ ਤਾਂ ਬਹੁਤ ਸੋਚਦੇ ਆ ਵੀ ਆਪਾਂ ਚੰਗੀ ਬਣ ਕੇ ਆਈਏ, ਪਰ ਕਦੇ ਹੋ ਸਕਦਾ ਵੀ ਇਹੀ ਮਾੜਾ ਵੀ ਕਹਾ ਦਿੰਦੀਆਂ ਨੇ, ਹਨਾ। ਕਿਉਂ ਇਹ ਜ਼ਰੂਰੀ ਨਹੀਂ ਹੁੰਦਾ ਯਾਰ, ਕਈ ਵਾਰੀ ਚੰਗੀ ਭਲੀ ਵੀ ਆਪਣੇ ਲਵੇ ਵੀ ਬਹੁਤ ਚੰਗੀਆਂ ਭਲੀਆਂ ਖਰੀਦੀਆਂ ਮਾੜੀਆਂ ਹੋ ਜਾਂਦੀਆਂ ਨੇ। ਬਸ ਉਹੀ ਗੱਲ ਆ ਵੀ ਆਪਾਂ ਆਪਣੇ ਘਰੋਂ ਹਰੇਕ ਭਰਾ ਦੇ ਕੋਈ ਚੰਗੀ ਜਾਨਵਰ ਜਾਵੇ, ਤਾਂ ਉਹੀ ਗੱਲ ਫੇਰ ਹਨਾ, ਰੁਪਈਏ ਚਾਹੇ ਦੋ ਰੁਪਈਏ ਘੱਟ ਜੁੜ ਜਾਣ, ਆਪਾਂ ਹਮੇਸ਼ਾ ਇਹ ਚਾਹੁੰਦੇ ਆ ਵੀ ਆਪਾਂ ਲੋਕ ਆਪਣੇ ਨਾਲ ਵੱਧ ਤੋਂ ਵੱਧ ਜੋੜੀਏ, ਤੋੜੀਏ ਨਾ, ਆਪਣੇ ਨਾਲ ਵੱਧ ਤੋਂ ਵੱਧ ਜੋੜੀਏ। ਤੇ ਇਹੀ ਗੱਲ ਫੇਰ ਅੱਜ ਇੱਕ ਨਵੀਂ ਝੋਟੀ ਲੈ ਕੇ ਆਇਆ। ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਦਾ ਵੀ ਪਸ਼ੂਆਂ ਦੇ ਰੇਟ 'ਚ ਭਾਰੀ ਗਿਰਾਵਟ ਹੋਈ ਹੈ। ਇਹ ਖੁਸ਼ੀ ਦੀ ਵੀ ਗੱਲ ਆ। ਚਲੋ ਵਪਾਰੀਆਂ ਦਾ ਤਾਂ ਹੁੰਦਾ ਰਹਿੰਦਾ, ਜੇ ਕਹੀਏ ਵੀ ਆਪਾਂ ਜਿਹੜੇ ਪਹਿਲਾਂ ਪਸ਼ੂ ਖਰੀਦ ਰੱਖੇ ਨੇ ਤਾਂ ਉਹ ਤਾਂ ਨਹੀਂ ਵੀ ਹੁਣ ਨਫੇ ਵਾਲੀ ਗੱਲਬਾਤ ਰਹੀ, ਹਨਾ। ਕਿਉਂ ਬਹੁਤ ਮੰਡੀਆਂ ਵੀ ਥੋੜੀ ਜਿਹੀ ਮੰਦੀਆਂ ਜਾ ਰਹੀਆਂ ਨੇ ਪਿਛਲੀਆਂ ਦੋ ਤਿੰਨ ਮੰਡੀਆਂ ਤੋਂ। ਮੈਂ ਤਾਂ ਨਹੀਂ ਕਹਿੰਦਾ ਵੀ ਕਿਸੇ ਵਪਾਰੀ ਨੂੰ ਕੋਈ ਨਫਾ ਬਣਦਾ ਹੋਊਗਾ, ਹਨਾ। ਪਿੰਡਾਂ 'ਚ ਆਪਾਂ ਰੇਟ ਉਹੀ ਨੇ, ਤੇਜ਼ ਹੋ ਰਿਹਾ ਕੰਮ ਹਰੇਕ, ਹਨਾ। ਪਹਿਲਾਂ ਵਾਲੀ ਰਫ਼ਤਾਰ ਤੇ ਅਗਲਾ ਰੇਟ ਮੰਗੀ ਜਾ ਰਿਹਾ। ਰਿਕਾਰਡ ਇਸ ਵਾਰ ਇੰਨੇ ਕੁ ਰਿਕਾਰਡ ਟੁੱਟੇ ਨੇ ਵੀ ਜਿੰਨਾ ਪਸ਼ੂ ਇਸ ਸਾਲ ਤੇਜ਼ ਵਿਕਿਆ ਨਾ, ਵੀ ਬਸ ਹੱਦੋਂ ਬਾਹਰ ਹੋ ਗਈ ਦੀ ਯਾਰ ਗੱਲ। ਨਾਰਮਲ ਮੱਝ ਆਪਣੀ ਸਵਾ ਲੱਖ ਤੋਂ ਉੱਪਰ ਚੱਲ ਗਈ ਦੀ। ਜੇ ਆਪਾਂ ਚੰਗੀ ਝੋਟੀ ਲੈਂਦੇ ਤੇ ਤਾਂ ਦੋ ਲੱਖ ਰੁਪਈਆ ਖਰਚਣਾ ਪੈਂਦਾ ਸੀਗਾ। ਤੇ ਹੁਣ ਰੇਟ ਬਹੁਤ ਰੇਟ ਤਾਂਹ ਨੂੰ ਆਏ ਨੇ। ਹਰੇਕ ਮੱਝ ਜੇ ਆਪਾਂ ਚੰਗੀ ਝੋਟੀ ਦੀ ਗੱਲ ਕਰ ਲਈਏ ਤਾਂ ਪੰਜਾਹ ਹਜ਼ਾਰ, ਨਹੀਂ ਨਾਰਮਲ ਝੋਟੀ ਆਪਣੀ ਐ ਲਾ ਲਓ ਵੀ ਪੱਚੀ ਤੋਂ ਤੀਹ ਹਜ਼ਾਰ ਮੰਦੀ ਹੋਈ ਆ ਹੁਣ ਦੇ ਹਾਲਾਤਾਂ 'ਚ। ਤਾਂ ਹੀ ਉਹੀ ਗੱਲ ਆ ਵੀ ਰੇਟ ਹੋਰ ਵੀ ਘਟਣ ਤਾਂ ਚੰਗੀ ਗੱਲ ਆ, ਕਿਉਂਕਿ ਪਸ਼ੂ ਖਰੀਦਣਾ ਆਮ ਬੰਦੇ ਦੇ ਵੱਸ ਤੋਂ ਬਾਹਰ ਹੋ ਚੱਲਿਆ ਸੀਗਾ। ਦੁੱਧ ਪੀਣ ਨੂੰ ਤਾਂ ਪਸ਼ੂ ਲੈਣਾ ਬਹੁਤ ਮੁਸ਼ਕਲ ਸੀਗਾ। ਮਤਲਬ ਆਪਾਂ ਅੱਜ ਤੁਹਾਨੂੰ ਝੋਟੀਆਂ ਦਿਖਾਵਾਂਗੇ। ਲੈ ਦੇਖਿਓ ਤੁਸੀਂ ਝੋਟੀ ਵੀ ਕੀ ਗੱਲਬਾਤ ਆ, ਹਨਾ। ਦੂਜਾ ਸੂਆ ਝੋਟੀ ਸੂਈ ਆ, ਸਿਰੇ ਦੀ ਝੋਟੀ ਐ ਐਨ ਜੇ ਗੱਲ ਕਰ ਲਈਏ, ਹੁਣੀ ਆਪਣੇ ਫਾਰਮ ਤੇ ਆਈ ਆ, ਪਿੱਛੇ ਕੱਟੀ ਆ। ਇੱਕ ਗੱਲ ਹੋਰ ਵੀ ਦੇਖੋ, ਪਰਸੋਂ ਦੀ ਝੋਟੀ ਸੂਈ ਹੋਈ ਆ, ਬੋਲਿਓ ਖਾਲੀ ਆ। ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਦਾ ਵੀ ਮੇਨ ਝੋਟੀ ਵੀ ਖਾਲੀ ਬਾਜ਼ਾਰ ਆ, ਥਣਾਂ 'ਚ ਵੀ ਝੋਟੀ ਆਪਾਂ ਬੱਚਾ ਲਾ ਕੇ ਪਸਮਾਵਾਂਗੇ, ਉਹ ਗੱਲ ਨਹੀਂ ਹੈਗੀ ਵੀ ਬਾਜ਼ਾਰ ਛੱਡ ਕੇ ਵੀਡੀਓ ਬਣਾਤੀ। ਬਹੁਤ ਅੰਗਾ ਪੈਰਾਂ ਨੂੰ ਚੰਗੀ ਆ। ਮੇਨ ਗੱਲ ਜਿਹੜਾ ਇਹਦਾ ਰੇਟ ਅੱਜ ਦੇ ਦਾਂਗੇ ਨਾ, ਤੁਸੀਂ ਆਪ ਦੇਖਿਓ ਯਾਰ ਵੀ ਕੀ ਚੀਜ਼ ਰੇਟ ਦੇ ਦਾਂਗੇ ਆਪਾਂ। ਜਿਹੜੀ ਝੋਟੀ, ਉਹੀ ਗੱਲ, ਇਦਾਂ ਦੀਆਂ ਝੋਟੀਆਂ ਤੁਸੀਂ ਆਪ ਦੇਖੀਆਂ ਨੇ, ਦੋ ਦੋ ਲੱਖ ਦੀਆਂ ਝੋਟੀਆਂ ਇਦਾਂ ਦੀਆਂ ਸੇਲ ਆਪਣੇ ਫਾਰਮ ਤੋਂ ਵੀ ਹੋਈਆਂ ਨੇ। ਮੇਨ ਗੱਲ ਪਿੱਛੇ ਕੱਟੀ ਆ, ਜਾਤ ਨਸਲ ਇੰਨੀ ਕੁ ਚੰਗੀ ਆ, ਐ ਦੇਖ ਲਓ ਵੀ ਖਾਲੀ ਥਣਾਂ ਤੇ ਐਨ ਖਾਲੀ ਬਾਜ਼ਾਰ ਆਪਾਂ ਤੁਹਾਨੂੰ ਝੋਟੀ ਦਿਖਾ ਦਾਂਗੇ। ਰਿੰਗ ਸਿੰਗ ਦੀ ਆ, ਥੋੜਾ ਜਿਹਾ ਐਨ ਥਣਾਂ ਥੁਣਾ ਤੇ ਨਿਗਾਹ ਮਰਵਾ ਦੇ, ਪਿੱਛੇ ਕੱਟੀ ਆ, ਬੱਚੇ ਦੇ ਨਾੜੂਏ ਤੇ ਨਿਗਾਹ ਮਰਵਾਇਆ, ਫਿਰ ਆਪਾਂ ਝੋਟੀ ਦਿਖਾ ਦੇ। ਆ ਦੇ ਕੱਟੀ ਪਿੱਛੇ ਆ, ਆ ਜਾ ਦਿਖਾ ਦੇ ਹੁਣ ਇਧਰੋਂ। ਆ ਦੇ ਬਹੁਤ ਸ਼ਾਨਦਾਰ ਝੋਟੀ ਯਾਰ, ਲਿਬਾਸ ਇਹ ਤੁਸੀਂ ਦੱਸਦਾ ਚੌੜਾ, ਜੇ ਵੀਹ ਕਿਲੋ ਵਾਲੀ ਨਹੀਂ ਤਾਂ ਪੰਦਰਾਂ ਕਿਲੋ ਦੀਆਂ ਬਾਹਰ ਗਰੰਟੀ ਦੇ ਦਾਂਗੇ। ਦਸ ਕਿਲੋ ਤੋਂ ਬਾਹਰ ਹੁਣ ਖੀਸ ਤੋਂ ਖਾਲੀ ਹੁੰਦੇ ਸਟਾਰਟ ਹੋਈ ਆ। ਲੈ ਹੁਣ ਇੱਕ ਵਾਰੀ ਪਿੱਛੋਂ ਫੇਰ ਦਿਖਾ ਦੇ, ਸਿੰਗ ਪੱਖੋਂ ਵੀ ਰੰਗ ਪੱਖੋਂ ਵੀ ਜਾਤ ਬਰੀਡ ਵਾਲੀ ਝੋਟੀ ਆ। ਬੜਾ ਜਾਇਜ਼ ਰੇਟ, ਤੁਸੀਂ ਉਹੀ ਗੱਲ ਆ ਵੀ ਝੋਟੀ ਦਾ ਆਪਾਂ ਬੜਾ ਜਾਇਜ਼ ਰੇਟ ਦੇ ਦਾਂਗੇ। ਕਈ ਵਾਰੀ ਆਪ ਵੀ ਇਦੋਂ ਵੱਧ ਖਰੀਦ ਲਾਂਗੇ ਜਿੰਨੇ ਦੀ ਆਪਾਂ ਅੱਜ ਵੇਚ ਦਾਂਗੇ। ਇਦੋਂ ਵੀਹ ਵੀਹ ਹਜ਼ਾਰ ਤੀਹ ਤੀਹ ਹਜ਼ਾਰ ਆਪਾਂ ਨੇ ਮੂਹਰੇ ਇਦਾਂ ਦੀਆਂ ਆਪ ਖਰੀਦੀਆਂ ਨੇ ਅੱਜ ਤੋਂ ਦਸ ਦਿਨ ਪਹਿਲਾਂ। ਇਹ ਨਵੀਂ ਝੋਟੀ ਆਈ ਆ ਆਪਣੇ ਲਵੇ ਅੱਜ, ਤਾਂ ਹੀ ਤੁਹਾਡੇ ਨਾਲ ਇਹ ਦਿਖਾਈ ਆ। ਐਨ ਪੰਦਰਾਂ ਕਿਲੋ ਬਕਾਇਦਾ ਦੁੱਧ। ਜੱਸੂ ਜੱਸੂ ਉਰੇ ਆ ਪੁੱਤ, ਆ ਦੇਖੋ ਕੀ ਸੋਹਣਾ ਲੇਵਾ, ਦੇਖੋ ਐਨ ਥਣਾਂ ਥੁਣਾ ਦੀ ਐਨ ਗੱਲਬਾਤ ਦੇਖੋ, ਲੇਵੇ ਦਾ ਲਿਬਾਸ ਦਾ ਚੜਾਈ ਦੇਖ ਲਓ ਕਿੰਨੀ ਆ। ਇਹਦਾ ਬੱਚਾ ਲਾ ਕੇ ਪਸਮਾਈ ਪੁੱਤ, ਇਹ ਬੱਚਾ ਲਾ ਕੇ ਪਸਮਾ ਦੇ, ਪਿੱਛੇ ਕੱਟੀ ਆ। ਬੜਾ ਜਾਇਜ਼ ਭਾਅ ਦੇ ਦਾਂਗੇ, ਤੁਸੀਂ ਇੱਕ ਵਾਰੀ ਇਹਦੀ ਧਾਰਾਂ ਚੈੱਕ ਕਰਾ ਦੇ। ਬੱਚਾ ਛੱਡ ਦੇ ਪਹਿਲਾਂ, ਬਾਲਟੀ ਫੇਰ ਲਈ, ਉਹ ਖੜਿਆ ਬੱਚਾ ਮੂਹਰੇ। ਆ ਜਾ ਇੱਕ ਝੋਟੀ ਝੋਟੀ ਹੋਰ ਦਿਖਾ ਦਿੰਦੇ ਆ, ਆਪਾਂ ਨੇ ਪਿਛਲੀ ਵੀਡੀਓ 'ਚ ਵੀ ਪਾਈ ਸੀਗੀ। ਇਹ ਝੋਟੀ ਆਪਣੀ ਪੰਜ ਮਹੀਨਿਆਂ ਦੀ ਗੱਭਣ ਆ, ਇਹਦਾ ਆਪਣਾ ਕਿਸੇ ਨਾਲ ਸੌਦਾ ਵੀ ਹੋ ਗਿਆ ਸੀਗਾ। ਝੋਟੀ ਕਿਸੇ ਦੇ ਉਹੀ ਗੱਲ ਆ ਵੀ ਸਾਈ ਪਾ ਕੇ ਲੈ ਕੇ ਨਹੀਂ ਗਿਆ ਅਗਲਾ, ਉਹ ਆਪਣਾ ਕੋਈ ਖੋਟ ਨਹੀਂ ਹੈਗਾ। ਆ ਦੇਖੋ ਬਰੀਕ ਹੱਡੀ ਦੀ, ਸਿੰਗਲ ਹੱਡੀ ਦੀ ਝੋਟੀ ਆ। ਬਹੁਤ ਭਰਾ ਮੰਗਦੇ ਨੇ ਵੀ ਪੰਜ ਮਹੀਨੇ ਦੀ ਗੱਭਣ ਝੋਟੀ ਲੈਣੀ ਆ। ਦੇਖੋ ਕਿੰਨੀ ਸੀਲ ਆ, ਤੇ ਆਹ ਦੇਖ ਲਓ ਵੀ ਆਹ ਕਿੰਨੀ ਚੀਜ਼ ਪੋਲੀ ਆ ਹਨਾ। ਜਿੱਦੇ ਇਹ ਸੂਗੀ ਨਾ, ਟਾਈਮ ਆਊਗਾ ਇਹਦਾ, ਉਹਦੇ ਦੀਆਂ ਗੱਲਾਂ ਵੱਖਰੀਆਂ ਹੋਣਗੀਆਂ। ਜੇ ਕਹੀ ਵੀ ਦੂਜਾ ਸੂਆ ਵੀ ਆਪਾਂ ਕਹਿ ਕੇ ਦੇ ਦਈਏ, ਉਹ ਅੱਡ ਗੱਲ ਆ। ਦੇਖੋ ਸੀਲ ਦੇਖ ਲਓ ਕਿੰਨੀ ਆ, ਇਹ ਝੋਟੀ ਦੂਜੇ ਸੂਏ ਸਾਢੇ ਸੋਲਾਂ ਕਿਲੋ ਦੁੱਧ ਦਾ ਔਨ ਰਿਕਾਰਡ ਆ ਤੇ ਐ ਲਾ ਲਓ ਵੀ ਤੀਜੇ ਸੂਏ ਸੂਣਾ, ਅਠਾਰਾਂ ਤੋਂ ਪਲੱਸ ਦੁੱਧ ਦੇਊਗੀ। ਜੋ ਤੁਹਾਡੇ ਤੁਸੀਂ ਘਰੇ ਜਾ ਕੇ ਚੋਂਗੇ ਨਾ ਆਪਣੇ, ਤਾਂ ਇਦਾਂ ਦੀ ਚਵਾਈ ਆ ਵੀ ਛੱਡੀ ਦੇ ਗੱਲਾਂ ਯਾਰ। ਇੰਨੀ ਮੋਟੀ ਚਵਾਈ ਤੁਸੀਂ ਆਮ ਪਸ਼ੂਆਂ ਦੀ ਨਹੀਂ ਮਿਲਦੀ ਜਿੰਨੀ ਇਹ ਝੋਟੀ ਦੀ ਚਵਾਈ ਮੋਟੀ ਹੈ। ਦੇਖੋ, ਐਨ ਪਤਲੀ ਪੂੰਛ ਆ, ਲੰਬਾਈ ਚੌੜਾਈ, ਐਨ ਸਿੰਗ ਸੁੰਗ ਦੀ ਬਣਾਵਟ ਓਕੇ ਆ। ਜੇ ਕਿਸੇ ਵੀ ਭਰਾ ਨੂੰ ਇਹ ਝੋਟੀ ਚਾਹੀਦੀ ਹੋਈ, ਅੱਜ ਜਾਂ ਵੀ ਫਿਕਸ ਕੰਮ ਕਰ ਦੇਣਾ। ਉਹਦੇ ਆਪਾਂ ਲੱਖ ਰੇਟ ਪਾਇਆ ਸੀ ਇਹਦਾ, ਬਾਨਵੇਂ ਹਜ਼ਾਰ ਦੀ ਆਪਾਂ ਝੋਟੀ ਇਹ ਫਿਕਸ ਦੇ ਦੇਣੀ ਆ। ਪੰਜ ਮਹੀਨੇ ਦੀ ਚੈੱਕ ਪਾਸ ਦੀ ਗਾਰੰਟੀ ਆ ਤੇ ਭੂਰ ਛਿੱਟੇ ਦੀ ਗਾਰੰਟੀ ਆ। ਉਹ ਸਾਰੀ ਓਕੇ ਆ ਗੱਲਬਾਤ ਵੀ ਥਣਾ ਕਿੰਨੀਓ, ਬੋਝ ਭਾਰ ਦੀ, ਚੈੱਕ ਪਾਸ ਦੀ, ਉਹ ਆਪਣੀ ਤੁਹਾਡੇ ਘਰ ਤੱਕ ਦੀ ਗਾਰੰਟੀ ਆ। ਜੇ ਕਿਸੇ ਭਰਾ ਨੂੰ ਇਹ ਝੋਟੀ ਚਾਹੀਦੀ ਹੋਈ, ਐਨ ਬਰੀਡ ਵਾਲੀ ਆ ਦੇਖੋ।
ਹੋਰ ਪਾਣਾ ਰੱਖ ਲੈ ਰਾਹ ਚੱਲੋ।
ਇਹ ਝੋਟੀ ਨੇ ਬੱਚਾ ਲਾ ਲਿਆ। ਲੈ ਰਾਹੁਲ, ਤੂੰ ਵੀ ਦੱਸ ਦੇ ਇਹਦੇ ਬਾਰੇ। ਲੈ ਰਾਹੁਲ ਦੇ ਪਿੰਡੋਂ ਆਈ ਆ ਝੋਟੀ ਇਹ, ਦੱਸ ਦੇ ਕੀ ਗੱਲਬਾਤ ਆ, ਕਿ ਕਿਵੇਂ ਕਿੰਨਾ ਕੁ ਦੁੱਧ ਦੇ ਦੂ?
बहुत बढ़िया झोटी है।
ਆ ਭਾਈ ਲੈ ਕੇ ਆਇਆ ਹੁਣ।
चार पाँच पंद्रह किलो दूध दिया भाई।
ਅੱਛਾ,
हाँ, आपके बार दूसरी बार भी आ रही है।
ਖਰਕੀ ਨੇ ਪੰਦਰਾਂ ਕਿਲੋ ਦੇ ਰੱਖਿਆ।
पंद्रह किलो दे रही है।
ਹਾਂ, ਕਾ ਆਪਣੇ ਗਾਂਵ ਕੇ ਇੱਕ ਪਾਸ ਤੇ ਲੈ ਕੇ ਆਏ ਕਿਹੜੀ?
अब की बार झोटी अपने काम की है।
ਅੱਛਾ,
एक के बार अठारह किलो दूध देना चाहिए झोटी ने।
ਅਠਾਰਾਂ ਨਹੀਂ ਦੇਵੇਗੀ, ਚੱਲ ਪੰਦਰਾਂ ਕਿਲੋ ਤੇ ਆਰਾਮ ਤੇ ਦੇ ਦੇਗੀ।
छोटा छोटा ही झोटी है, आम किसान के दे रही है पंद्रह किलो।
ਹਾਂ, तो अपना भाई राहुल लेके आया झोटी ने।
बढ़िया।
चल देख, आ देखो, एक बार पोस के ਥਣ ਦਿਖਾ ਦਿੰਦੇ ਆ ਵੀ ਕਿਵੇਂ ਕਰਿਆ ਥਣ। ਦੇਖੋ, ਆ ਦੇਖੋ, ਐਨ ਮੁੱਠੀ ਮੁੱਠੀ ਦੇ ਆਕਾਰ ਦੇ ਥਣ ਨੇ, ਸਿਰੇ ਵਾਲੀ ਗੱਲਬਾਤ ਆ।
सिरे वाले
ਬਰੀਡ ਇੱਕ ਵਧੀਆ, ਐਨ ਲੰਬਾ ਟਾਈਮ ਦੁੱਧ ਦੇਣ ਵਾਲੀ, ਲਾਂਬਾ ਨਾ ਕਰਾ ਦੀ ਕਿਸੇ ਦੇ।
जमा बढ़िया। ना ना, अगला ने तीन महीने ढाई तीन महीने का छोड़ी थी दूध है।
ਹਾਂ, ਘਰੇਲੂ ਘਰੇਲੂ ਤੋਂ ਲੈ ਕੇ ਆਏ ਨੇ। ਅੱਛਾ,
सात महीने की अपने जब दूध तो छोड़ी है।
ਨਹੀਂ ਘਰੇਲੂ ਤੋਂ ਆਈ ਆ ਆਪਣੇ।
कच्चा खुंटा होता कर के दूध है।
ਹੂੰ, ਆ ਦੇਖੋ, ਬਹੁਤ ਚੰਗੀ ਝੋਟੀ ਆ। ਦੋ ਝੋਟੀਆਂ ਉਹੀ ਗੱਲ ਆਈਆਂ ਨੇ, ਇੱਕ ਹੋਰ ਆ ਉਹ ਗੱਭਣ ਆ, ਉਹ ਆਪਾਂ ਤੁਹਾਨੂੰ ਦਿਖਾਉਂਦੇ ਨਹੀਂ, ਇਹ ਆਪਾਂ ਸੂਈ ਹੋਈ ਦਿਖਾਤੀ ਤੁਹਾਨੂੰ। ਧਾਰਾਂ ਮਾਰ ਦੇ ਪੁੱਤ, ਪੋਲੀ ਕੁਆਲਿਟੀ ਦਿਖਾ ਦੇ। ਪੋਲੀ ਕੁਆਲਿਟੀ ਦੀ ਆਪਣੀ ਗਾਰੰਟੀ ਵੀ ਹੈ ਯਾਰ, ਉਹੀ ਜਿਹੀ ਗੱਲ ਨਹੀਂ। ਆ ਦੇਖੋ, ਐਨ ਭੂਰ ਛਿੱਟੇ ਦੀ ਦੇਖੋ, ਐਨ ਮਾਈਆਂ ਦੇ ਚੋਣ ਵਾਲੀ ਧਾਰ ਹੈ। ਕਿਸੇ ਵੀ ਭਰਾ ਨੇ ਕਿਸੇ ਨੇ ਮੰਗਾਉਣੀ ਆ ਨਾ, ਤਾਂ ਤੁਸੀਂ ਮੰਗਾ ਸਕਦੇ ਹੋ, ਸਾਰੀ ਗਾਰੰਟੀ ਹੈ। ਪੋਲੀ ਪੋਲੀ ਚਵਾਈ ਆ, ਧਾਰ ਸਿੱਖਣ ਵਾਲਾ ਕੰਮ ਆ। ਇਹ ਝੋਟੀ ਲੈ ਮਿੱਤਰੋ, ਹੁਣ ਆ ਗਈ ਰੇਟ ਦੀ ਗੱਲ। ਡੇਢ ਲੱਖ ਦੀ ਝੋਟੀ ਆਪਾਂ ਇਹ ਦੇ ਦਾਂਗੇ। ਤੇ ਐ ਲਾ ਲਓ ਵੀ ਇਦਾਂ ਦੀਆਂ ਝੋਟੀਆਂ ਦੋ ਦੋ ਇੱਕ ਅੱਸੀ ਦੋ ਐਵੇਂ ਝੋਟੀਆਂ ਵਿਕੀਆਂ ਨੇ। ਕੋਈ ਵੀ ਭਰਾ ਨੂੰ ਚਾਹੀਦੀ ਹੋਈ ਤਾਂ ਤੁਸੀਂ ਆਪਣੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨੀ, ਫੇਰ ਕਿਸੇ ਨਵੇਂ ਦਿਨ ਨਵੀਂ ਵੀਡੀਓ 'ਚ ਮਿਲਾਂਗੇ। ਤਦ ਤੱਕ ਲਈ ਸ਼ੁਕਰੀਆ। ਚੈਨਲ ਨੂੰ ਕਰ ਲਓ ਫੋਲੋ, YouTube ਤੇ ਦੇਖਣ ਵਾਲੇ ਕਰ ਲਓ ਸਬਸਕ੍ਰਾਈਬ। ਧੰਨਵਾਦ।